ਦੇਖੋ ਇਹ ਡਰਗ ਪਤਾ ਕੀ ਹੈ ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ ਤੁਹਾਡੀਆਂ نسلਾਂ ਦੇ ਤੇ ਪ੍ਰਭਾਵ ਪਾਊਗਾ ਤੁਹਾਡੇ ਕੋਖਾਂ ਤੇ ਮਾਵਾਂ ਦੀਆਂ ਕੋਖਾਂ 'ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ ਸੋ ਜਿਹੜੇ ਨੌਜਵਾਨਾਂ ਨੂੰ ਇਹ ਹਾਲਾਤ ਲੱਗੀ ਆਦਤ ਪੈ ਗਈ ਹੈ ਆਦਤ ਦਵਾਈਆਂ ਦੁਵਾਈਆਂ ਨਾਲ ਘਟ ਛੁੱਟਦੀ ਹੁੰਦੀ ਹੈ ਮਹਾਰਾਜ ਦੇ ਲਾਲ ਲੱਕੇ ਛੁੱਟ ਜਾਂਦੀ ਹੈ ਸੋ ਅਸੀਂ ਸੱਦਾ ਦਿੰਦੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ 'ਚੋਂ ਕਿ ਤੁਸੀਂ ਪਹੁੰਚੋ ਕੋ ਮੜਾ ਚੰਗਾ ਜਗਾ ਬਣਾ ਲਾਂਗੇ ਆਓ ਕੋਈ ਨਹੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜ੍ਹਨੀ ਹੈ ਨਾਮ ਜਪਣਾ ਹੈ ਸਿਮਰਨ ਕਰਨਾ ਹੈ ਸ਼ਸਤਰ ਵਿਦਿਆ ਲੈਣੀ ਹੈ ਤਿਆਰ ਪਰ ਤਿਆਰ ਹੋ ਕੇ ਖੰਡੇ ਪਾਟੇ ਦੀ ਪੌਲ ਛਕਣੀ ਆ ਜਦੋਂ ਪੌਲ ਮਰਿਆਂ ਨੂੰ ਜੀਵੰਤ ਕਰ ਸਕਦੀ ਹੈ ਤੁਹਾਡਾ ਨਸ਼ਾ ਵੀ ਛੁڑا ਸਕਦੀ ਹੈ ਜਿਹੜਾ ਨਸ਼ਾ ਹੈ ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ ਜਦੋਂ ਤੁਹਾਡਾ ਸੋਸ਼ਲ ਜਦੋਂ ਤੁਹਾਡਾ ਸਰੀਰ ਇੱਕ ਜੈਨੋਸਾਈਡ ਹੋ ਜਾਂਦਾ ਹੈ ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ ਤੇ ਸਭ ਕੋ ਨੂੰ ਤੁਹਾਨੂੰ ਜਿਆਦਾ ਕੋਈ ਤੁਹਾਡੇ ਵਾਸਤੇ ਪ੍ਰੋਪਗੈਂਡਾ ਨਹੀਂ ਕਰਨਾ ਚਾਹੀਦਾਉਂਦੇ ਹੋ ਗਲੀ ਗਲੀ ਤੇ ਨਸ਼ਾ ਵਾ ਪਹਿਲਾਂ ਤਾਂ 84 ਵੇਲੇ ੱਟਕੇ ਨਾਲ ਮਾਰੇ ਸੀਗੇ ਫੇਰ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਏਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਇਹ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਖੁਸ਼ੀ ਨਾਲ ਮਾਰ ਰਹੀ ਆ ਕੋਈ ੱਟਕਾ ਨਹੀਂ ਦਾ ਕੋਈ ਬੰਦਸ਼ ਨਹੀਂ ਗਈ ਖੁਸ਼ੀ ਨਾਲ ਮਾਰ ਰਹੀਆਂ ਨਾਲ ਆਪ ਦਾ ਮਾਰ ਰਹੀ ਆ ਅਦਰ ਮਾ ਪਿਓ ਨੂੰ ਵੀ ਮਾਰ ਰਹੀ ਆ ਇਹ ਚੀਜ਼ ਆ ਕਿ ਹਰ ਗਲੀ ਕੋਈ ਨਾ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ ਪਰ ਮੈਨੂੰ ਨਹੀਂ ਲੱਗਦਾ ਜੇ ਇਹ ਚੀਜ਼ ਚੱਲਦੀ ਰਹੀ ਤੇ ਉਹ ਵੀ ਕਰਕੇ ਨਾ ਟੈਮ ਬਚਿਆ ਰਹੂਗਾ ਸੰਗਤ ਉਹ ਹੀ ਜੀ ਹੋ ਜਾਂਦੀ ਹੈ ਬੰਦੇ ਦੀ ਜੋ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ ਸਮੈਕ ਹੀਰੋਇਨ ਟੀਕੇ ਕੋਕੀਨ ਆਈਸ ਦੁਬਈ ਚ ਤੇ ਡੁੱਡੇ ਭੁੱਕੀ ਸਾਰਾ ਕੋਸ਼ਿਸ਼ ਕੀਤਾ ਹੈ ਇੱਥੇ ਟੀਕੇ ਲਾਉਂਦਾ ਹੁੰਦਾ ਸੀਗਾ ਜੀ ਆ ਸਾਰੇ ਭਰੇ ਭਰੇ ਪਏ ਸੀਗੇ ਵਾਹਾਂ ਦੇ ਨਿਸ਼ਾਨ ਇੱਧਰ ਵੀ ਸੀਗੇ ਟੋਟਲੀ ਇਹ ਭਰੇ ਪਏ ਸੀਗੇ ਆਸ ਜੀ ਬਸ ਇੱਧਰ ਤੋਂ ਇੱਧਰ ਲੱਗਦਾ ਸੀ ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜੁੜੇ ਹੋਈ ਅਸੀਂ ਕਿਉਂ ਨਾ ਜੋ ਉਹਨਾਂ ਨੂੰ ਸਾਹਮਣੇ ਕਿਉਂਕਿ ਸਾਨੂੰ ਪਤਾ ਹੈ ਸਾਡੀ ਕੌਮ ਦੇ ਨੌਜਵਾਨੀ ਜਿਹੜੀ ਹੈ ਸਾਡੇ ਵਾਸਤੇ ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਜੱਲਾ ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਰਨਾ ਆ ਤੈ ਇਹ ਲਾ ਲਓ ਵੀ ਜੇ ਆਹ ਕਮਰੇ 'ਚ ਮੈਂ ਪਿਆ ਜੇ ਉੱਤਰੂ ਹਾਕ ਮਾਰਦੀ ਉਹਨੇ ਕਹਣਾ ਹੈ ਜੀ ਇੱਕ ਮਰਿਆ ਹੀ ਹੋਇਆ ਸੀਗਾ ਸਾਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਸੰਗਤ ਦੇਣੀ ਜਿਹੜੀ ਸੰਗਤ ਜੋਗੀ ਸੰਗਤ ਤੋਂ ਬਿਨਾ ਮਨੁੱਖ ਬਦਲ ਨਹੀਂ ਸਕਦਾ ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ ਜਦੋਂ ਉਹਨਾਂ ਦੀ ਬੋਡੀ ਨੂੰ ਨਸ਼ਾ ਨਹੀਂ ਚਾਹੀਦਾ ਫਿਰ ਵੀ ਉਹਨਾਂ ਦੇ ਮਨ 'ਚੋਂ ਚੀਜ਼ ਨਿਕਲਦੀ ਨਹੀਂ ਕਿਉਂਕਿ ਉਹਨਾਂ ਦੀ ਸੰਗਤ ਉਹ ਹੈ ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਹੁੰਦਾ ਉਹਨੂੰ ਐਸੀ ਸੰਗਤ ਮਿਲੇ ਜਿਹ ਸੰਗਤ ਦੇ ਵਿੱਚ ਰਹਿ ਕੇ ਜਿਉ ਉਹਨਾਂ ਨੇ ਸਹੀ ਪਿਆਰੇ ਮੇਲ ਦੇ ਨਾਲ ਮਿਲਿਆ ਤੇਰਾ ਨਾਮ ਤੇ ਤਾਰੇ ਉਹ ਉਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਣਦੇ ਧਰਮ ਬਣਨ। ਤੁਹਾਡਾ ਲਿੰਕ ਕਿ ਨਹੀਂ ਆ? ਇੱਕ ਨਾ ਦੇਖੋ। ਕਦੋਂ? ਕੱਲ। ਅੱਜ। ਆਜੇ ਨਹੀਂ ਬਾਬਾ ਜੀ ਕੋਲ ਸਾਡੇ। ਕਦੀ ਕਿ ਨਹੀਂ ਘੱਗੇ। ਸੋਹਣੇ ਖੱਬੇ ਕਿਨੇ ਤੇ ਜਮਾਨਾ ਵਾਲੇ ਕੋਲ ਅੱਜ ਕੀ ਖਾਧਾ ਹੈ ਕੱਲ ਖਾਧਾ ਅੱਜ ਮੈਂ ਅੱਜ ਵੀ ਲਾਇਆ ਮਾਇਆ ਝੂਠ ਨਹੀਂ ਮੈਂ ਬੋਲਣਾ ਠੀਕ ਹੈ ਹਾਂ ਜੀ ਝੂਠ ਲਾਇਆ ਬੋਲੀ ਨਾ ਆਣਗੀ ਮੈਂ ਐਵੇਂ ਝੂਠ ਕੰਨੋ ਬੋਲ ਦੋ ਜਣੇ ਲੈ ਮੈਂ ਛੱਡਣਾ ਇਹ ਉਹਨਾਂ ਦੇ ਸਾਹਮਣੇ ਝੂਠ ਮਾਰੀ ਜਾਂਦਾ ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਸਕਦਾ ਹੈ ਮਹਾਰਾਤ ਕਿਹਤਰਾ ਮੇਰੇ ਕੋਲ ਮਾਵਾ ਧੀਆਂ ਭੈਣਾ ਸਾਰੀਆਂ ਇੱਥੇ ਹੁੰਦੀਆਂ ਉਹਨਾਂ ਦਾ ਜਿਹੜਾ ਦਰਦ ਆ ਉਹ ਵਿਆਹ ਤਾਂ ਨਹੀਂ ਕੀਤਾ ਜਾ ਸਕਦਾ ਪਰਤਾਂ ਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ ਉਹ ਅਸੀਂ ਪਰਤੱਖ ਦੇਖ ਰਹੇ ਹਾਂ ਮੈਂ ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ ਤਾਂ ਉਹਨਾਂ ਨਾਲ ਬੈਠ ਕੇ ਬਸ ਕੰਮ ਖਰਾਬ ਹੁੰਦਾ ਗਿਆ ਹੌਲੀ ਹੌਲੀ ਪੈਸੇ ਦਿੰਦੇ ਸੀ ਫੇਰ ਸ਼ਰਾਬ ਦੇਣ ਲੱਪੇ ਲੀਡਰ ਫਿਰ ਉਹੀ ਚਿੱਤਾ ਫੇਮ ਇਦਾਂ ਦੇਣ ਲੱਗ ਇਹ ਸੋਚ ਲਿਆ ਸੀ ਵੀ ਮਾਰ ਕੇ ਆਇਆ ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ ਉਹ ਗੋੜਦਲ ਇਹ ਚਾਹ ਪਾ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ ਕੇ ਇੰਨਾ ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਹੁਣ ਇਹ ਸਚਾਈ ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ 'ਚ ਇੱਕ ਨੌਜਵਾਨ ਚਿਤਾ ਨਹੀਂ ਪਿੰਦਾ ਤੇ ਕਿਤੇ ਨਾ ਮਰਿਆ ਨਹੀਂ ਕੋਈ ਇੱਕ ਬੰਦਾ ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ ਇਹ ਨਹੀਂ ਕਹਿ ਸਕਦਾ ਫਿਰ ਖਾਲਸਾ ਜੀ ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ ਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ ਚ ਵੀ ਛੱਡ ਲਿਆ ਤੁਸੀਂ ਸਾਰਾ ਕੁਝ ਕਰ ਲਿਆ ਵੀ ਹੁਣ ਮਰਨ ਵਾਲਾ ਰਾਹੀ ਆ ਹੋਰ ਕੁਝ ਨਹੀਂ ਗਾ ਕਈ ਵਾਰੀ ਇਹਨੇ ਧੋਖੀ ਦਿੱਤੀ ਘਰੇ ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ ਫਿਰ ਫਿਰ ਚਲ ਮਾਂ ਸੀ ਕੱਢੀ ਉਹਨੂੰ ਤਰਸ ਆ ਜਾਂਦਾ ਸੀ ਇਹਨੂੰ ਪੈਸੇ ਫੇਰ ਦੇ ਦਿੰਦੇ ਤੇ ਫਿਰ ਜਾਂਦਾ ਵੀ ਮੈਂ ਜਾਂ ਤਾਂ ਮਰ ਜੂਗਾ ਵੀ ਨਸ਼ਾ ਕਰਕੇ ਕਿਸੇ ਦਿਨ ਠੀਕ ਆ ਲਾ ਕੀ ਤੇ ਜਾਂ ਭਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਆ ਉਹ ਵੀ ਮੈਂ ਇਹ ਵਿਚਾਰ ਸੋੰਦਾਈ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ ਕਿਉਂਕਿ ਔਨਸਰ ਟੀਕੇ ਤਾਂ ਇਹਦੇ ਬੰਦ ਹੋ ਕਿ ਇੱਥੇ ਨਸ਼ਾ ਮਿਲਣਾ ਨਹੀਂ ਸੀਗਾ ਨਾਲ ਰਹਿਣ ਨਾਲ ਗਰਬਾਣੀ ਨਾਲ ਜੁੜਿਆ ਤੇ ਅਮਰਤ ਪਾਨ ਕੀਤਾ ਇਹਨੇ ਮੈਂ ਇੱਥੇ ਕੀਤਾ ਵਜ਼ੀਰ ਦੇ ਵਿੱਚ ਹੀ ਕੀਤਾ ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਇਹ ਕਿ ਸਿੱਖ ਕੌਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਨੂੰ ਪੰਜਾਬ ਦੀ ਜਮਾਨੀ ਦਾ ਘਾਣ ਹੋਂੋਂ ਹਟ ਰਹੀ ਹੈ ਹਾਂ ਜੀ ਇਹ ਵਧੀਆ ਗੱਲ ਹੈ ਜਿਹੜੇ ਲੋਕ ਬਾਹਰ ਆ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇ ਕਿ ਵੀ ਸਹੀ ਇੱਥੇ ਰਹਿ ਕੇ ਆਪਣੀ ਕੌਮ ਦੇ ਲਈ ਕੁਝ ਕਰੀਏ ਜੀ ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬੈਰ ਕਲਾ ਵਿੱਚ ਹੋਈ ਸੀ ਤੇ ਉਦੋਂ ਬਾਅਦ ਮੈਂ ਮਨ 'ਚ ਇਹ ਧਾਰ ਲੈ ਕੇ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ ਆਪਾਂ ਦੂਜਾ ਪਹਿਲਾਂ ਦੀਪ ਸਿੱਧੂ ਭਾਈ ਨੂੰ ਗਵਾ ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਈ ਅਮਰਪਾਲ ਸਿੰਘ ਨੂੰ ਗਵਾਇਆ ਜਾਵੇ ਬਾਈ ਦੀਪ ਸਿੱਧੂ ਦੇ ਬੋਲਾ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੱਸ ਰਿਹਾ ਸੀ ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ برداشت ਨਹੀਂ ਹੋਇਆ ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਨਹੀਂ ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ ਤੁਸੀਂ ਇਹਨਾਂ ਲਈ ਇੱਕੋ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਦੇ ਜاہے ਤੁਸੀਂ ਪੰਜਾਬ ਚ ਬੈਠੀਆਂ ਜاہے ਬਾਹਰ ਬੈਠੇ ਹੋਰ ਆਪਣਾ ਹੂੰ ਤੁਹਾਡੇ ਹੁਕਮ ਦੇ ਅਨਸਾਰ ਆਪਾਂ ਜੋ ਵੀ ਤੁਮਾਂ ਨੂੰ ਦੂਜਾਰਾ ਬਤ ਕੀਤਾ ਅੱਛੜ ਦੀ ਕੋਲ ਬਾਕੀ ਵੈਦੂ ਗਦੇ ਚੱਲਣਾ ਜ਼ਰੂਰ ਹੈ ਜਹਰੋ ਬਾਕੀ ਅੱਛੜ ਮਾਰ ਕੇ ਤੋਂ ਸਭ ਤੋਂ ਸਿੱਖੇ ਬਹੁਤ ਸ਼ਕਤੀਪੂਰਨ ਜਿਹੜੀ ਗਲੀ ਚ ਨਿਕਲ ਜਾਓ ਉਹ ਤੁਮਾਕੂ ਨਾਲ ਭਰੀ ਪਈ ਹੈ ਜਿਹੜੇ ਪਾਸੇ ਨੂੰ ਤੁਰ ਜਾ ਤੁਹਾਨੂੰ ਸਰਿੰਜਾ ਟੀਕੇ ਲੱਭ ਜਾਂਦੇ ਨੇ ਵੀ ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਮੈਂ ਤੇ ਇੱਥੋਂ ਤੱਕ ਗਿਆ ਕਿ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋ ਜਾਓ ਸਤਿਮ ਪਿਆਰ ਨਾਲ ਵੀ ਤੁਹਾਡਾ 5-7 ਲੱਖ ਹਜ਼ਾਰ ਦਾ ਤਮਾਕੂ ਇੱਕਦਾਂ ਮਹੀਨੇ ਦਾ ਤੁਸੀਂ ਸਾਡੇ ਕੋਲ ਆਣ ਕੇ ਪੈਸੇ ਦੇ ਦੇ ਕੇ ਤੁਮਾਂ ਕੋ ਲੈ ਲਓ ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹਿ ਰਹੇ ਵਿਚਾਰਨਾ ਵਿੱਚ ਪਾ ਪਾ ਦੇ ਜੇ ਟੀਮ ਝਗੜੀ ਹੋਏ ਤੇ ਪਾਪਾ ਪੁੱਛ ਕੇ ਸ਼ੱਕ ਦੇ ਸਕਦੇ ਜੀ ਹੈ ਸਿਕਟਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਿਕੇਟ ਲੈਣਾ ਦਾ ਪਾਪਾ ਕੋ ਉਹ ਅੰਮ੍ਰਿਤ ਪੀਣਾ ਹੈ ਗੁਰੂ ਦਾ ਖੰਡੇ ਬਾੜੇ ਦੀ ਪੌਲ ਝਗ ਤੇ ਪਾਪਾ ਜਿਹੜਾ ਜੜੀ ਪਾਪੂ ਗਈ ਨਾ ਕੇਦਰ ਸ਼ਾਕੇ ਚਲਦਾ ਬਾਪੂ ਗੜਾ ਕੱਢਣ ਲੱਗਾ ਤੇਰੇ ਅੰਦਰੋਂ ਹੈਂ ਤੁਸੀਂ ਕਹਿ ਰਹੇ ਨਾ ਕਾਲੀ ਫੁੱਲਾ ਸਿੰਘ ਨੂੰ ਇੱਕ ਨੇ ਨਾ ਬੁਲਾ ਕੇ ਇੱਥੇ ਆ ਬਾਹਰ ਬੁਲਾ ਕੇ ਜਾ ਬੁਲਾ ਕੇ ਜਾ ਖੇਤੀ ਹੈ ਨਾ ਦਸੀ ਨਾ ਉਹਨੂੰ ਉਹਨੂੰ ਬਾਪੂ ਨੂੰ ਵੀ ਛਕਾ ਦੇ ਨੇ ਨਾਲ ਤੋਂ ਲੈ ਕੇ ਤੇ ਆ ਬੜਾ ਦੇਖੋ ਸੈਂਗੜੀ ਨੌਜਵਾਨ ਇੱਥੇ ਆ ਗਏ ਆ ਬਹੁਤ ਨੇ ਅਵਰਤ ਵੀ ਛਕੇ ਆ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਕਾਰਜਾਂ 'ਚ ਲੱਗੇ ਹੋਏ ਜਿਹੜੇ ਅগে ਉਹ ਪਹਿਲਾਂ ਨਸ਼ੇ ਹੀ ਕਰਦੇ ਸੀ ਇੱਕ ਦੋ ਨੌਜਵਾਨ ਐਸੇ ਜਿਨ੍ਹਾਂ ਨੇ ਤਿੰਨ ਤਿੰਨ ਕਿਲੇ ਪੈੜੀ ਵੇਚਤੀ ਆਪਣੀ ਨਸ਼ੇ ਦੇ ਵਿੱਚ ਉਹ ਛੱਡ ਕੇ ਨਸ਼ੇ ਹੁਣ ਉਹ ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਐ ਉਹਨਾਂ 'ਚ ਲੱਗੇ ਹੋਏ ਜਿਤੇ ਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੂਜੇ ਨੌਜਵਾਨਾਂ ਦੇ ਸਿਵਿਆਉਣ ਤੇ ਲੱਗੇ ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ ਅੱਜ ਕਹਿੰਦੇ ਆ ਵੀਡੀਓ ਕਾਲ ਕਰ ਬੁੱਤ ਦੇਖਣੋਂ ਦਿਲ ਲਗਾ ਲਦਾ ਸਾਰੇ ਆਲੇ ਦੁਆਲੇ ਰਾਤ ਨੂੰ ਪੈਦਾ ਵੀ ਇੱਥੇ ਮੈਂ ਹੀ ਲਾਉਣ ਆਇਆ ਹਾਂ ਜੀ ਜਿਹਨੂੰ ਮਰਜ਼ੀ ਪੌਸਾਰੀ ਤੇ ਅੱਧਾ ਦਾ ਮੈਨੂੰ ਮੈਨੂੰ ਲੱਗਦਾ ਵੀ ਮਾਜਾ ਚੜਨ ਲੱਗ ਕੇ ਆਇਆ ਕਹਿੰਦੀ YouTube ਤੋਂ ਕਿੱਦਾਂ ਪੰਮਰਤ ਪਾਸ ਸਿੰਘ ਜੀ YouTube ਤੋਂ ਬਾਹਰ ਕਿੱਦਾਂ ਆ ਗਏ ਹੂੰ ਹੂੰ ਬਾਹਰ ਆ ਗਏ ਬੀ ਮਿੱਟੀ ਵਿੱਚ ਬਾਹਰ ਆ ਗਏ ਦੇਖਿਆ ਨਹੀਂ ਆਉਂਦੇ ਨੇ ਬਾਹਰ ਠੀਕ ਹੈ ਹੂੰ ਤੇ ਜੱਫੀ ਪਾ ਦੇ ਤੇ ਜੋ ਕੋਰ ਜਿੱਦੀ ਵਾਈਕਮੇ ਜਿੱਤੇ ਤੇ ਜਿਹੜੇ ਵੀ ਨੌਜਵਾਨ ਉਹ ਮੈਂ ਜਿੰਨਾ ਕੁ ਮੈਂ ਇਹਨਾਂ ਨੂੰ ਅਬਜ਼ਰਵ ਕੀਤਾ ਇਹ ਸ਼੍ਰੀਮਾਨ ਸੰਤ ਬਾਬਾ ਜੀ ਨਾਲ ਸੰਤ ਪਗੋੜੇ ਨਹੀਂ ਇਹਨਾਂ ਦੇ ਅੰਦਰ ਸਿੱਖੀ ਪਈ ਆ ਪਰ ਇਹ ਔਲਝੇ ਚੁੱਕੇ ਆ ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ ਕਿਉਂਕਿ ਗਵਰਨਮੈਂਟ ਨੇ ਜਦੋਂ ਤੁਹਾਨੂੰ ਤਹਈਆ ਕਰ ਲਿਆ ਵੀ ਗੁਲਾਮ ਕਰਨਾ ਹੈ ਤੇ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚਾਨ ਮੜਿਆ ਕਿ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜ਼ਿਆਦਾ ਮੋਹ ਹੈ ਨਸ਼ੇ ਦੇ ਲੱਗ ਪੈਂਦੇ ਨੇ ਬਿਨਾਂ ਦੱਬੇ ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ ਉਹ ਤੋਂ ਬਾਅਦ ਪੜੀ ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ ਉਸ ਨਸ਼ੇ 'ਚ ਨੌਜਵਾਨੀ ਫਸ ਜਾਂਦੀ ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮੜਾ ਜਾ ਇੱਥੇ ਅਰਬਾਂ ਰੁਪਈਆ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸਲ ਕੁਸ਼ੀ ਕਰ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ 'ਚ ਜਾਂਦੇ ਨੇ ਇਹ ਚਾਹੁੰਦੇ ਨੇ ਵੀ ਸਿੱਖਾਂ ਦੀ ਨਸਲ ਵੀ ਖਤਮ ਹੋਵੇ ਤੇ ਉਸ 'ਚੋਂ ਸਾਨੂੰ ਕਮਾਈ ਵੀ ਹੋਵੇ ਜਿਹੜੇ ਗੁਰਦਾਂ ਸਾਹਿਬ ਭਾਈ ਅਮਰਿਤਪਾਲ ਸਿੰਘ ਨਸੇ ਛਡਾਰੇ ਹੈ ਅਮਰਿਤ ਸੰਚਾਰ ਕਰ ਰਿਹਾ ਹੈ ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਕਿ ਅਸੀਂ ਤਾਂ ਸਿਆਸੀ ਕੰਮ ਕਰ ਰਹੇ ਹਾਂ ਕਿ ਸਾਡਾ ਵਿੰਗ ਇੱਕ ਹੋਰ ਬਰਬਰ ਦਾ ਇਸ ਕੰਮਟ ਲੱਗ ਜਾਏ ਅਮਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ ਫਿਰ ਆਪ ਆਪਣੀ ਮੰਜ਼ਲ ਦੇ ਉੱਤੇ ਪਹੁੰਚਾਂਗੇ ਤੇ ਭਾਈ ਅਮਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਤਾਂ ਬਹੁਤ ਖੁਸ਼ ਹਾਂ ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸ਼ੇ ਵੀ ਛਡਾਉਂਦੀ ਹੈ ਤੇ ਅਮਰਿਤ ਸੰਚਾਰ ਵੀ ਕਰਦੀ ਹੈ ਸਰਜਾਰ ਬਸੰਤ ਸਿੰਘ ਦਾ ਜਿਹੜੇ ਇੱਥੇ ਇੰਚਾਰਜ ਹਨ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਬਹੁਤ ਸੋਹਣਾ ਕੰਮ ਕਰ ਰਹੇ ਹੈ ਸੋ ਧਿਆਨ ਸੋ ਅਕੀਆ ਕਾਲਾ ਕਿਸਤੇ ਮੋੜ ਦੀਏ ਕਈ ਭੈਣਾ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ ਤੇ ਆਹੀ ਸਵਾਲ ਅੱਗੇ ਉਹ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਇਹਨੂੰ ਕਿਉਂਕਿ ਪਹਿਲਾ ਛਡਾਉਣ ਲਈ ਕੋ ਨਵਾਂ ਲਾਉਣਾ ਪੈਣਾ ਹੈ ਜੇ ਤੇ ਚਾਹੁੰਦੇ ਹੋ ਵੀ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ ਤੇ ਫਿਰ ਨਹੀਂ ਛੁੱਟਦਾ ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਾਣ ਕਰਨਾ ਹੈ ਗੁਰੂ ਅਗੇ ਅਰਦਾਸ ਕਰਨੀ ਹੈ ਕਿ ਸਾਨੂੰ ਇਹ ਚਿੰਤਾ ਨਹੀਂ ਸਤਿਗੁਰਜੀਓ ਕਿ ਸਾਡਾ ਪੁੱਤ ਮਰ ਜਾਊ ਸਾਨੂੰ ਚਿੰਤਾ ਹੈ ਇਹ ਜਿਹੜਾ ਇਹ ਜਲਾਲਤ ਭਰੀ ਮੌਤ ਨਾਲ ਮਰੇ ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ ਅਸੀਂ ਖੁਸ਼ੀ ਮਨਾਵਾਂਗੇ ਹੁਣ ਤੁਸੀਂ ਦੱਸੋ ਇਹ ਅਰਦਾਸ ਕਰਨ ਦਾ ਜਿਗਰਾ ਹੈਗਾ ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ ਚ ਆ ਗਿਆ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਖੜਕੇ ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ ਭਰਾ ਪਤੀ ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ ਹੋਵੇ ਆਪਣੇ ਮਨ ਦੇ ਵਿੱਚ ਜਿੰਨਾ ਚਿਰ ਤੁਸੀਂ ਤਿਆਰਬਰ ਤਿਆਰ ਹੋ ਕੇ ਖਾਲਸੇ ਦੇ ਘਰ ਅਨੰਦਪੁਰ ਸਾਹਿਬ ਜਾ ਕੇ ਆਪਣਾ ਸੀਸ ਗੁਰੂ ਦੇ ਚਰਨਾਂ 'ਚ ਭੇਟ ਨਹੀਂ ਕਰਦੇ ਉਹਨਾਂ ਚਿਰ ਧਰਮ ਨਹੀਂ ਬਚਣਾ ਦਿੱਤਿਆ ਆਵਾਜ ਨਹੀਂ ਰਹਿਣਾ ਦਿੱਤਿਆ ਆਵਾਜ ਨਹੀਂ ਰਹਿਣਾ ਤਾਂ ਰਾਮ ਜੀ ਰਦ ਦਿੱਤਿਆ ਆਵਾਜ ਨਹੀਂ ਰਹਿਣਾ ਮਹਾਪੁਰ ਕੋ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਲਾ ਦੇ ਬਚਨ ਕਿ ਪਹਿਲਾ ਆਨੰਦਪੁਰ ਸਾਹਿਬ ਕਰੇ ਵਰਦੂ ਇਸੇ ਕਰਕੇ ਜਿਹੜਾ ਵੀ ਸੇਖਾ ਚਾਹੇ ਕਿੰਨਾ ਵੀ ਟਾਈਮ ਹੋ ਗਿਆ ਆਪਣੇ ਆਨੰਦਪੁਰ ਸਾਹਿਬ ਘਰ ਤੋਂ ਦੂਰ ਨਹੀਂ ਰਹਿ ਸਕਦਾ ਤੇ ਇਸੇ ਕਰਕੇ ਉਹਨਾਂ ਨੂੰ ਆਨੰਦਪੁਰ ਸਾਹਿਬ ਘਰੇ ਵਾਪਸ ਇਸ ਜਾਣ ਦੀ ਸਿੱਖੀ ਜੀ ਦਾ ਸਿਫਾਰਿਸ਼ ਜਿਸ ਵਿੱਚ ਸ਼ਹੀਦ ਤਰਦੇ ਇਹ ਮੌਤ ਦੀ ਚਨਾ सि दस्ता है सि दस्ता है